ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ ਅੱਜ ਦੇ ਮੁੱਦੇ 'ਚ ਤੁਹਾਡਾ ਸਵਾਗਤ ਹੈ। ਅੱਜ ਦੇ ਮੁੱਦੇ ਦੇ ਵਿੱਚ ਅਸੀਂ ਗੱਲ ਕਰਾਂਗੇ ਭਾਰਤੀ ਚੋਣ ਕਮਿਸ਼ਨ ਵੱਲੋਂ ਪੂਰੇ ਭਾਰਤ ਦੇ ਕਈ ਹਿੱਸਿਆਂ ਦੇ ਵਿੱਚ ਅੱਜ ਜਿਮਨੀ ਚੋਣਾਂ ਹੋਈਆਂ ਨੇ। ਜਿਮਨੀ ਚੋਣਾਂ ਦੇ ਵਿੱਚ ਕਿਹੜੀ ਪਾਰਟੀ ਨੇ ਜਿਹੜਾ ਬਾਜੀ ਮਾਰੀ ਹੈ, ਉਹ ਕਿਹੜਾ ਉਮੀਦਵਾਰ ਹੈ ਜਿਨ੍ਹਾਂ ਨੇ ਵੱਧ ਵੋਟਾਂ ਦੇ ਨਾਲ ਜਿਹੜੀ ਜਿੱਤ ਹੈ ਉਹ ਹਾਸਲ ਕੀਤੀ ਹੈ। ਪੰਜਾਬ ਦੀ ਵੀ ਗੱਲ ਹੋਵੇਗੀ ਜੀ, ਖਾਸ ਤੌਰ ਤੇ ਪੰਜਾਬ ਦੇ ਵਿੱਚ ਉਹ ਕਿਹੜਾ ਉਮੀਦਵਾਰ ਹੈ ਜਿਹਨੇ ਜਿੱਤ ਹਾਸਲ ਕੀਤੀ ਹੈ। ਪੂਰੀ ਜਿਹੜੀ ਜਾਣਕਾਰੀ ਹੈ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਤੁਹਾਨੂੰ ਹਰ ਇੱਕ ਸਟੇਟ ਦੀ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕਰਨਗੇ। ਰੁਪਾਣਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਰੁਪਾਣਾ ਜੀ, ਅੱਜ ਕਈ ਭਾਰਤ ਦੇ ਕਈ ਹਿੱਸਿਆਂ ਦੇ ਵਿੱਚ ਆਪਾਂ ਗੱਲ ਕੀਤੀ ਜਾਵੇ ਅੱਜ ਜਿਮਨੀ ਚੋਣਾਂ ਹੋਈਆਂ ਨੇ। ਉਹ ਜਿਮਨੀ ਚੋਣਾਂ ਦੀ ਸਭ ਤੋਂ ਪਹਿਲਾਂ ਜਾਣਕਾਰੀ ਦਿਓ ਵੀ ਕਿਹੜੇ ਉਮੀਦਵਾਰ ਦੀ ਜਿਮਨੀ ਚੋਣ ਜਿੱਤ ਹਾਸਲ ਕੀਤੀ ਹੈ ਤੇ ਉੱਥੇ ਸਥਿਤੀ ਕੀ ਸੀ ਅੱਜ ਦੀ?
ਅੱਜ ਅਮਰਜੀਤ, ਪੂਰੇ ਭਾਰਤ ਦੇ ਵਿੱਚ ਤੁਸੀਂ ਕਿਹਾ ਕਿ ਕਈ ਹਿੱਸਿਆਂ ਦੇ ਵਿੱਚ ਪੰਜ ਜਿਮਨੀ ਚੋਣਾਂ ਹੋਈਆਂ।
ਹੂੰ
ਪੰਜਾਂ ਦੇ ਵਿੱਚੋਂ ਦੋ ਜਿਮਨੀ ਚੋਣਾਂ ਦੇ ਨਤੀਜੇ
ਹੂੰ
ਆਮ ਆਦਮੀ ਪਾਰਟੀ ਦੇ ਹੱਕ ਵਿੱਚ ਆਏ ਆ।
ਬਿਲਕੁਲ।
ਔਰ ਆਮ ਆਦਮੀ ਪਾਰਟੀ ਦੇ ਲਈ ਵੱਡੀ ਗੱਲ ਹੈ ਔਰ ਇੱਕ ਖੁਸ਼ੀ ਦੀ ਵੀ ਗੱਲ ਹੈ ਕਿ ਪੰਜਾਬ ਦੇ ਵਿੱਚ ਸੱਤਾ ਹੈ।
ਹੂੰ ਬਿਲਕੁਲ।
ਇੱਕ ਤਾਂ ਪੰਜਾਬ ਤੋਂ ਸੀਟ ਲੁਧਿਆਣਾ ਪੱਛਮੀ, ਉਹ ਵੀ ਆਮ ਆਦਮੀ ਪਾਰਟੀ ਨੇ ਜਿੱਤ ਲਈ ਹੈ।
ਬਿਲਕੁਲ।
ਤੇ ਇਹਦੇ ਨਾਲ ਨਾਲ ਇੱਕ ਸੀਟ ਗੁਜਰਾਤ ਤੋਂ ਜਿੱਤੀ ਹੈ ਆਮ ਆਦਮੀ ਪਾਰਟੀ ਨੇ।
ਓਕੇ
ਔਰ ਤੁਹਾਡੇ ਯਾਦ ਹੋਣਾ ਕਿ ਤੁਸੀਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਆਮ ਆਦਮੀ ਪਾਰਟੀ ਦਿੱਲੀ, ਪੰਜਾਬ ਦੇ ਨਾਲ ਨਾਲ ਗੁਜਰਾਤ 'ਚ ਵੀ ਵੱਡੀ ਮਿਹਨਤ ਕਰ ਰਹੀ ਹੈ।
ਹੂੰ
ਔਰ ਆਮ ਆਦਮੀ ਪਾਰਟੀ ਨੂੰ ਜੇ ਦੋ ਹਜ਼ਾਰ ਬਾਈ ਦੇ ਵਿੱਚ ਤਾਂ ਇਹ ਲੱਗ ਰਿਹਾ ਸੀ, ਜਾਂ ਜੋ ਸਤਾਰਾਂ ਦੇ ਵਿੱਚ ਲੜੀਆਂ ਜਾਂ ਉਸ ਤੋਂ ਬਾਅਦ ਜਦੋਂ ਜਦੋਂ ਵੀ ਗੁਜਰਾਤ 'ਚ ਕੋਈ ਚੋਣ ਹੋਈ ਹੈ, ਤਾਂ ਬੀਜੇ ਆਮ ਆਦਮੀ ਪਾਰਟੀ ਨੇ ਬੜੇ ਜੋਸ਼ ਖਰੋਸ਼ ਦੇ ਨਾਲ ਗੁਜਰਾਤ 'ਚ ਚੋਣਾਂ ਲੜੀਆਂ ਨੇ।
ਨਹੀਂ ਨਹੀਂ ਹੂੰ
ਤਾਂ ਉਹਨਾਂ ਨੂੰ ਇਹ ਲੱਗਦਾ ਸੀ ਕਿ ਪਹਿਲਾਂ ਦਿੱਲੀ ਹੈ, ਫਿਰ ਪੰਜਾਬ ਆ ਤੇ ਗੁਜਰਾਤ 'ਚ ਵੀ ਸਾਡੀ ਸਰਕਾਰ ਜਿਹੜੀ ਆ ਉਹ।
ਹਾਂ ਰੁਪਾਣਾ ਜੀ, ਗੁਜਰਾਤ ਦੇ ਵਿੱਚ ਅਕਸਰ ਕਿਹਾ ਜਾਂਦਾ ਸੀ ਕਿ ਦੇਸ਼ ਦੇ ਪ੍ਰਧਾਨ ਮੰਤਰੀ ਦਾ ਗੜ੍ਹ ਹੈ, ਨਰਿੰਦਰ ਮੋਦੀ ਦਾ ਗੜ੍ਹ ਹੈ, ਤਾਂ ਉੱਥੋਂ ਵੀ ਜਿਹੜਾ ਆਮ ਆਦਮੀ ਪਾਰਟੀ ਆਪਾਂ ਕਿਸ ਤਰ੍ਹਾਂ ਜਿੱਤੀ ਹੈ।
ਹਾਂ ਬਿਲਕੁਲ, ਉਹ ਉਹੀ ਹੈ। ਤੇ ਇਸੇ ਕਰਕੇ ਆਮ ਆਦਮੀ ਪਾਰਟੀ ਪੂਰੀ ਖੁਸ਼ ਨਜ਼ਰ ਆ ਰਹੀ ਆ ਔਰ ਬਹੁਤ ਜ਼ਿਆਦਾ ਵੋਟਾਂ ਦੇ ਨਾਲ ਜਿਹੜੀ ਵੱਡੀ ਲੀਡ ਆ ਉਹ ਜਿਹੜੀ ਹੈ।
ਹੂੰ
ਹੁਣ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਲੁਧਿਆਣਾ ਦੀ।
ਬਿਲਕੁਲ।
ਪੰਜਾਬ ਦੇ ਵਿੱਚ ਲੁਧਿਆਣਾ ਪੱਛਮੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ, ਤੇ ਉਹਨਾਂ ਨੇ ਪੈਂਤੀ ਹਜ਼ਾਰ ਇੱਕ ਸੌ ਉਨਾਸੀ ਵੋਟਾਂ ਉਹਨਾਂ ਨੂੰ ਟੋਟਲ ਪਈਆਂ।
ਹੂੰ ਬਿਲਕੁਲ।
ਜੇਕਰ ਲੀਡ ਦੀ ਗੱਲ ਕਰੀਏ ਤਾਂ ਉਹਨਾਂ ਨੇ ਦਸ ਹਜ਼ਾਰ ਛੇ ਸੌ ਸੈਂਤੀ ਵੋਟਾਂ ਦੀ ਲੀਡ ਦੇ ਨਾਲ ਜਿਹੜੀ ਸਰਕਾਰ ਔਰ ਜਿਹੜੀ ਉਹਨਾਂ ਦੀ ਜਿੱਤ ਹੈ ਉਹ ਹੋਈ ਹੈ।
ਉਹ ਹੋਈ ਆ।
ਦੂਜੇ ਨੰਬਰ ਤੇ ਕਾਂਗਰਸ ਪਾਰਟੀ ਦੇ ਭਾਰਤ ਭੂਸ਼ਣ ਆਸ਼ੂ ਰਹੇ ਨੇ, ਜਿਨ੍ਹਾਂ ਨੂੰ ਚੌਵੀ ਹਜ਼ਾਰ ਪੰਜ ਸੌ ਬਿਆਲੀ ਵੋਟਾਂ ਪਈਆਂ ਨੇ।
ਹੂੰ
ਜਦੋਂ ਕਿ ਤੀਜੇ ਨੰਬਰ ਤੇ ਭਾਰਤੀ ਜਨਤਾ ਪਾਰਟੀ ਆਈ ਹੈ।
ਹੂੰ
ਭਾਰਤੀ ਜਨਤਾ ਪਾਰਟੀ ਦੇ ਜੀਵਨ ਗੁਪਤਾ, ਉਹਨਾਂ ਨੂੰ ਵੀਹ ਹਜ਼ਾਰ ਤਿੰਨ ਸੌ ਤਿਹੱਤਰ ਵੋਟਾਂ ਜਿਹੜੀਆਂ ਪਈਆਂ ਨੇ।
ਹੂੰ
ਜਦੋਂ ਕਿ ਚੌਥੇ ਨੰਬਰ ਤੇ ਅਕਾਲੀ ਦਲ, ਅਕਾਲੀ ਦਲ ਨੂੰ ਜਿਹੜੇ ਜਿਹੜੇ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਹੈ, ਉਹਨਾਂ ਨੂੰ ਬਿਆਸੀ ਸੌ ਤਿੰਨ ਵੋਟਾਂ ਜਿਹੜੀਆਂ ਪਈਆਂ ਨੇ।
ਬਿਲਕੁਲ। ਹੂੰ
ਹੁਣ ਇਸ ਤੋਂ ਬਾਅਦ ਜਦੋਂ ਇਹ ਜਿੱਤ ਪ੍ਰਾਪਤ ਹੋਈ ਹੈ, ਉਸ ਤੋਂ ਬਾਅਦ ਜਿਹੜਾ ਆਮ ਆਦਮੀ ਪਾਰਟੀ ਨੇ ਰੋਡ ਸ਼ੋਅ ਵੀ ਕੱਢਿਆ ਤੇ ਰੋਡ ਸ਼ੋਅ ਦੇ ਦਰਮਿਆਨ ਵੱਖ-ਵੱਖ ਜਿਹੜੇ ਲੀਡਰ ਹੈ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਵੀ ਕੀਤੀ ਹੈ।
ਹਾਂ, ਬਿਲਕੁਲ ਬਿਲਕੁਲ। ਸਭ ਤੋਂ ਪਹਿਲਾਂ ਰੁਪਾਣਾ ਜੀ, ਆਪਾਂ ਜਿਹੜੇ ਤੁਸੀਂ ਕਿਹਾ ਵੀ ਜਿਹੜੇ ਉਮੀਦਵਾਰ ਨੇ ਜਿੱਤ ਹਾਸਲ ਕੀਤੀ ਹੈ ਸੰਜੀਵ ਅਰੋੜਾ, ਕਿਉਂਕਿ ਬੜੀ ਮਿਹਨਤ ਕਰ ਰਹੇ ਸਨ, ਤਾਂ ਲਗਾਤਾਰ ਉੱਥੇ ਜਿਹੜੀ ਹੈ ਆਪਾਂ ਕਹਿ ਸਕਦੇ ਹਾਂ ਪੰਜਾਬ ਦੀ ਲੀਡਰਸ਼ਿਪ ਜਿਹੜੀ ਹੈ ਉੱਥੇ ਜੁਟੀ ਹੋਈ ਸੀ ਕਿ ਇਹ ਸੀਟ ਜਿਹੜੀ ਕਿਸ ਨਾ ਕਿਤੇ ਤਰੀਕੇ ਦੇ ਨਾਲ ਕੱਢਣੀ ਹੈ।
ਹੂੰ
ਜੋ ਚਰਚਾਵਾਂ ਚੱਲ ਰਹੀਆਂ ਸੀ ਕਿ ਉਸ ਤੋਂ ਬਾਅਦ ਜਿਹੜੀ ਹੈ ਪੰਜਾਬ ਦੀ ਅਗਲੀ ਜਿਹੜੀ ਸਥਿਤੀ ਹੈ ਉਹ ਤੈਅ ਹੋਵੇਗੀ। ਸੰਜੀਵ ਅਰੋੜਾ ਨੇ ਜਿੱਤ ਦੀ ਜਿਹੜੀ ਖੁਸ਼ੀ ਹੈ ਉਹ ਜ਼ਾਹਿਰ ਕੀਤੀ ਹੈ, ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ, ਕੀ ਕੁਝ ਕਿਹਾ ਉਹ ਵੀ ਦਰਸ਼ਕਾਂ ਨਾਲ ਸਾਂਝਾ ਕਰਦੇ ਹਾਂ।
ਸਾਰੇ ਲੁਧਿਆਣੇ ਸ਼ਹਿਰੀਆਂ ਤੇ, ਆਮ ਆਦਮੀ ਪਾਰਟੀ ਤੇ, ਸਾਡੇ ਨੈਸ਼ਨਲ ਕਨਵੀਨਰ ਸਾਹਿਬ ਤੇ, ਸਾਡੇ ਸੀਐਮ ਸਾਹਿਬ ਤੇ, ਸਾਰੇ ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ, ਸਭ ਤੇ ਜਿੱਤ। ਉਮੀਦ ਸੀਗੀ, ਉਮੀਦ ਸੀਗੀ ਕਿ ਇੰਨੇ ਲੰਬੇ ਮਾਰਜਨ ਬਿਲਕੁਲ ਸੀ। ਅੱਛਾ, ਹੁਣ ਦੋ ਮਿੰਟ। ਓਹੋ ਸੋ ਸਾਹਿਬ,
ਆਮ ਆਦਮੀ ਪਾਰਟੀ ਇਨਕਲਾਬ ਸ਼੍ਰੀ ਅਰਵਿੰਦ ਕੇਜਰੀਵਾਲ ਸਰਦਾਰ ਭਗਵੰਤ ਸਿੰਘ ਮਾਨ ਆਮ ਆਦਮੀ ਪਾਰਟੀ ਸ਼੍ਰੀ ਸੰਜੀਵ ਅਰੋੜਾ ਜੀ ਜਿੰਦਾਬਾਦ।
ਜ਼ਿੰਦਾਬਾਦ, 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 ਜ਼ਿੰਦਾਬਾਦ। ਸਾਹਿਬ, ਕੀ ਕਹਿਣਾ ਚਾਹੋਗੇ?
ਸੋ ਬਿਲਕੁਲ ਦਰਸ਼ਕਾਂ ਨੇ ਜਿਹੜਾ ਉਹ ਸੰਜੀਵ ਅਰੋੜਾ ਦੀ ਜਿਹੜੀ ਜਿੱਤ ਹੈ ਉਹ ਖੁਸ਼ੀ ਹੈ ਉਹ ਦਰਸ਼ਕਾਂ ਨੇ ਜਿਹੜੀ ਹੈ ਸੁਣੀ ਹੈ ਵੀ ਕਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਸਾਰੀ ਪਾਰਟੀ ਦਾ ਧੰਨਵਾਦ ਕੀਤਾ ਤੇ ਖਾਸ ਤੌਰ ਤੇ ਉਹਨਾਂ ਨੇ ਅਰਵਿੰਦ ਕੇਜਰੀਵਾਲ ਦਾ ਧੰਨਵਾਦ ਕੀਤਾ ਕਿ ਉਹਨਾਂ ਨੇ ਜਿਹੜਾ ਮੈਨੂੰ ਇਸ ਤੋਂ ਇੱਥੇ ਜਿਹੜੇ ਟਿਕਟ ਦੇ ਕੇ ਤੇ ਮੈਨੂੰ ਜਿਹੜਾ ਜਿੱਤ ਹਾਸਲ ਕਰਵਾਈ ਹੈ, ਕਿਉਂਕਿ ਸਾਰੀ ਜਿਹੜੀ ਹੈ ਟੀਮ ਲੱਗੀ ਹੋਈ ਸੀ। ਤਾਂ ਦੂਜੇ ਪਾਸੇ ਰੁਪਾਣਾ ਜੀ, ਆਪਾਂ ਥੋੜਾ ਜ਼ਿਕਰ ਕਰ ਲਿਆ, ਫਿਰ ਆਪਾਂ ਲਗਾਤਾਰ ਤੁਹਾਨੂੰ ਦਰਸ਼ਕਾਂ ਨੂੰ ਦੱਸਾਂਗੇ ਕਿ ਹਾਂ ਬਿਲਕੁਲ।
ਪਰ ਉੱਤੇ ਅਮਨ ਅਰੋੜਾ ਹੀ ਪਹੁੰਚੇ। ਉਸ ਤੋਂ ਬਾਅਦ ਅਮਨ ਅਰੋੜਾ ਪਹੁੰਚੇ ਆ, ਲਾਲਜੀਤ ਭੁੱਲਰ ਪਹੁੰਚੇ ਆ, ਹਰਭਜਨ ਸਿੰਘ ਈਟੀਓ ਪਹੁੰਚੇ ਆ, ਜਿਹੜੇ ਪਹੁੰਚੇ ਨੇ ਕੈਬਨਿਟ ਮੰਤਰੀ ਨੇ ਪੰਜਾਬ ਦੇ।
ਹੂੰ ਬਿਲਕੁਲ ਬਿਲਕੁਲ।
ਸੋ ਉਹਨਾਂ ਦੀ ਵੀ ਆਪਾਂ ਇੱਕ ਵਾਰ ਮੀਡੀਆ ਦੇ ਕੀ ਕਿਹਾ, ਉਹਨਾਂ ਨਾਲ ਗੱਲਬਾਤ ਕਰਦੇ ਆ, ਉਹ ਵੀ ਆਪਾਂ ਦਰਸ਼ਕਾਂ ਨੂੰ ਸੁਣਾ ਦਿੰਦੇ ਹਾਂ।
ਦਿਨ ਰਾਤ ਲੁਧਿਆਣਾ ਵੈਸਟ ਦੇ ਵੋਟਰਸ ਨੇ ਇਹਨੂੰ ਆਪਦੀ ਵਕਾਰ ਦੀ ਲੜਾਈ ਸਮਝ ਕੇ ਸਾਡਾ ਸਾਥ ਦਿੱਤਾ ਹੈ। ਉਹਨਾਂ ਸਾਰਿਆਂ ਦਾ ਧੰਨਵਾਦ ਹੈ, ਸਾਰਾ ਕ੍ਰੈਡਿਟ ਹੈ ਜਿਹੜਾ ਉਹਨਾਂ ਨੂੰ ਜਾਂਦਾ। ਔਰ ਮੈਂ ਸਮਝਦਾ ਕਿ ਇਹ ਸੈਮੀਫਾਈਨਲ ਸੀ ਦੋ ਹਜ਼ਾਰ ਸਤਾਈ ਦਾ ਤੇ ਇਸ ਤੋਂ ਬਾਅਦ ਫਾਈਨਲ ਦੋ ਹਜ਼ਾਰ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਵੱਡੇ ਪੱਧਰ ਦੇ ਉੱਪਰ ਜਿੱਤੇਗੀ। ਇਹਦੇ ਨਾਲ ਨਾਲ ਇੱਕ ਹੋਰ ਵੱਡੀ ਗੱਲ, ਕੱਲੇ ਪੰਜਾਬ ਦੇ ਵਿੱਚ ਹੀ ਨਹੀਂ, ਗੁਜਰਾਤ ਦੇ ਵਿੱਚ ਜਿਸ ਤਰੀਕੇ ਦੇ ਨਾਲ ਜਿੱਥੇ ਪਿਛਲੇ ਤਕਰੀਬਨ ਅਠਾਈ ਤੀਹ ਸਾਲਾਂ ਤੋਂ ਬੀਜੇਪੀ ਦਾ ਰਾਜ ਹੈ, ਉੱਥੇ ਸਾਡੇ ਕੈਂਡੀਡੇਟ ਦਾ ਸਾਢੇ ਸਤਾਰਾਂ ਅਠਾਰਾਂ ਹਜ਼ਾਰ ਦੇ ਲੀਡ ਦੇ ਉੱਪਰ ਜਿੱਤਣਾ ਇਹ ਦਰਸਾਉਂਦਾ ਕਿ ਕਿਸ ਤਰੀਕੇ ਦੇ ਨਾਲ ਕਿਸ ਪਾਸੇ ਵੱਲ ਦੀ ਫਿਜ਼ਾ ਜਿਹੜੀ ਅੱਜ ਉਹ ਦੇਸ਼ ਦੇ ਵਿੱਚ ਚੱਲ ਰਹੀ ਹੈ, ਔਰ ਇੱਕੋ ਹੀ ਫਿਜ਼ਾ ਚੱਲ ਰਹੀ ਹੈ। ਲੋਕ ਅੱਜ ਮੁਲਕ ਦੇ ਸਮਝੀ ਖੜੇ ਨੇ ਕਿ ਜੇ ਬੀਜੇਪੀ ਨੂੰ ਔਰ ਬਾਕੀ ਪਾਰਟੀਆਂ ਨੂੰ, ਕਾਂਗਰਸ ਵਗੈਰਾ ਨੂੰ ਜੇ ਕੋਈ ਕੰਪੀਟ ਕਰ ਸਕਦਾ, ਜਿੱਤ ਦਰਜ ਕਰ ਸਕਦਾ, ਉਹਨਾਂ ਦੇ ਉੱਪਰ ਤਾਂ ਸਿਰਫ ਔਰ ਸਿਰਫ ਅਰਵਿੰਦ ਕੇਜਰੀਵਾਲ, ਆਮ ਆਦਮੀ ਪਾਰਟੀ ਹੈ।
ਅਮਨ ਜੀ, ਮੰਤਰੀ ਬਣਾਇਆ ਜਾਏਗਾ ਹੁਣ ਸੰਜੀਵ ਅਰੋੜਾ?
ਡੈਫੀਨੇਟ ਡੈਫੀਨੇਟਲੀ ਜੀ, ਜਿਹੜੀ ਗੱਲ ਹੈ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਮਾਨ ਸਾਹਿਬ ਆਪਦੇ ਮੂੰਹੋਂ ਪਬਲਿਕਲੀ ਅਨਾਉਂਸ ਕਰ ਚੁੱਕੇ, ਉਹ ਸੌ ਪਰਸੈਂਟ ਉਹ ਪੂਰੀ ਹੋਏਗੀ।
ਆਮ ਆਦਮੀ ਪਾਰਟੀ ਦੀ ਜਿਹੜੀ ਜਿੱਤ ਹੋਈ ਆ, ਇਹ ਸ਼੍ਰੀ ਅਰਵਿੰਦ ਕੇਜਰੀਵਾਲ ਤੇ ਸਰਦਾਰ ਭਗਵੰਤ ਸਿੰਘ ਮਾਨ ਦੇ ਜਿਹੜੇ ਕੀਤੇ ਕੰਮ ਆ, ਉਹਨਾਂ ਕੰਮਾਂ ਤੇ ਲੋਕਾਂ ਨੇ ਮੋਹਰ ਲਾਈ ਆ। ਜਿਹੜੇ ਵਪਾਰੀਆਂ ਦੇ ਕੰਮ ਸਿੰਗਲ ਵਿੰਡੋ ਤੇ ਹੋ ਰਹੇ ਆ, ਉਹ ਤੋਂ ਵਪਾਰੀ ਖੁਸ਼ ਹੋਏ ਆ। ਜਿਹੜੀਆਂ ਰਜਿਸਟਰੀਆਂ ਆਨਲਾਈਨ ਕੀਤੀਆਂ ਗਈਆਂ, ਜਿਹਦੇ 'ਚ ਕਰਪਸ਼ਨ ਹੁੰਦੀ ਸੀ, ਕਰਪਸ਼ਨ ਖਤਮ ਕੀਤੀ ਗਈ ਆ। ਉਹਦੇ ਤੋਂ ਆਮ ਲੋਕ, ਜਿੰਨੇ ਕਿਸੇ ਨੇ ਕੋਈ ਪੰਜ ਮਰਲੇ ਘਰ ਲੈਣਾ, ਦਸ ਮਰਲੇ ਘਰ ਲੈਣਾ ਜਾਂ ਕਿਸੇ ਨੇ ਵੱਧ ਜ਼ਮੀਨ ਲੈਣੀ ਆ, ਲੋਕਾਂ ਦੀ ਲੁੱਟ ਬੰਦ ਹੋ ਗਈ ਆ, ਉਹਦੇ ਤੋਂ ਲੋਕ ਖੁਸ਼ ਹੋਏ ਆ। ਫਿਰ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸਰਦਾਰ ਭਗਵੰਤ ਸਿੰਘ ਮਾਨ ਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ ਚਲਾਈ ਆ, ਉਹ ਜਨ ਅੰਦੋਲਨ ਬਣ ਚੁੱਕੀ, ਉਹਦੇ ਤੋਂ ਲੋਕ ਖੁਸ਼ ਹੋਇਆ ਵੀ ਇਹ ਜ਼ਹਿਰ ਬੰਦ ਹੋਊਗਾ ਤੇ ਸਾਡੇ ਪੁੱਤ ਸਾਡੇ ਕਮਾਈਆਂ ਕਰਕੇ ਤਰੱਕੀਆਂ ਕਰਨਗੇ ਤੇ ਜ਼ਹਿਰ ਖਤਮ ਹੋ ਕੇ ਸਾਡਾ ਪੰਜਾਬ ਤਰੱਕੀ ਕਰੂਗਾ। ਹੋਰ ਜੇ ਆਪਾਂ ਗੱਲ ਕਰੀਏ, ਹਰ ਘਰ ਨੂੰ ਫਾਇਦਾ ਮਿਲਿਆ। ਜਿਹੜੀ ਛੇ ਸੌ ਯੂਨਿਟ ਬਿਜਲੀ ਮਾਫ ਕੀਤੀ ਆ, ਉਹਦੇ 'ਚ ਭਾਵੇਂ ਕੋਈ ਗਰੀਬ ਆ, ਭਾਵੇਂ ਕੋਈ ਅਮੀਰ ਆ, ਹਰ ਪਰਿਵਾਰ ਨੂੰ ਮਹੀਨੇ ਦਾ ਤਿੰਨ ਚਾਰ ਹਜ਼ਾਰ ਦਾ ਉਹ ਫਾਇਦਾ ਆ। ਜਿੰਨੇ ਕੰਮ ਆਮ ਆਦਮੀ ਪਾਰਟੀ ਨੇ ਕੀਤੇ ਆ, ਲੋਕ ਆਪ ਮੁਹਾਰੇ ਬੋਲਦੇ ਆ। ਆ ਨਹਿਰੀ ਪਾਣੀ ਭਾਵੇਂ ਸਿੰਚਾਈ ਲਈ ਖੇਤਾਂ ਨੂੰ ਦਿੱਤਾ ਵਾ ਪਿੰਡਾਂ ਦੇ ਖੇਤਰਾਂ ਦੇ ਵਿੱਚ, ਸਾਨੂੰ ਇਹ ਵੀ ਸ਼ਾਇਦ ਪਿੰਡਾਂ ਦੇ ਵਿੱਚ ਹੀ ਲੋਕਾਂ ਨੂੰ ਪਤਾ, ਪਰ ਜਦੋਂ ਅਸੀਂ ਪ੍ਰਚਾਰ ਕਰਨ ਲਈ ਜਾਂਦੇ ਹਾਂ, ਸਾਨੂੰ ਇੰਡਸਟਰੀ ਵਾਲੇ, ਜਿਹੜੇ ਨੌਕਰੀਆਂ ਤੇ ਲੱਗੇ ਲੋਕ, ਉਹ ਪੜ੍ਹੇ ਲਿਖੇ ਲੋਕ ਲੁਧਿਆਣੇ ਵੈਸਟ ਦੇ ਵਿੱਚ, ਉਹ ਆਪ ਕਹਿੰਦੇ ਸੀ ਜਿਹੜਾ ਤੁਸੀਂ ਨਹਿਰਾਂ ਦਾ ਪਾਣੀ ਖੇਤਾਂ ਨੂੰ ਦਿੱਤਾ ਪਿੰਡਾਂ ਦੇ ਵਿੱਚ, ਉਹਦੇ ਨਾਲ ਸਾਡਾ ਧਰਤੀ ਹੇਠਲਾ ਪਾਣੀ ਸੇਵ ਹੋ ਗਿਆ। ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਉਹ ਜਿਹੜਾ ਧਰਤੀ ਹੇਠਲਾ ਸੇਵ ਹੋਇਆ ਪਾਣੀ ਆ ਉਹ ਪੀਣਗੀਆਂ ਤੇ ਸਾਡੇ ਤੇ ਮਾਣ ਕਰਨਗੀਆਂ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਹੀ ਜਿਹੜਾ ਪਾਣੀ ਹਰਿਆਣਾ ਤੇ ਰਾਜਸਥਾਨ ਲੈ ਕੇ ਜਾ ਰਿਹਾ ਸੀ, ਉਹ ਪਾਣੀ ਰੋਕ ਕੇ ਪੰਜਾਬ ਦੇ ਖੇਤਾਂ ਨੂੰ ਦਿੱਤਾ ਤੇ ਧਰਤੀ ਹੇਠਲਾ ਪਾਣੀ ਸਾਡੇ ਪੀਣ ਲਈ ਬਚਾਇਆ। ਉਹ ਚੀਜ਼ ਦਾ ਵੀ ਅਸਰ ਬੜਾ ਵੱਡਾ ਗਿਆ। ਵੇਖੋ, ਪਾਣੀ ਉਹ ਚੀਜ਼ ਆ, ਇਨਸਾਨ ਨੂੰ ਜਿਉਂਦੇ ਰਹਿਣ ਲਈ ਪਾਣੀ, ਹਵਾ ਤੇ ਅਨਾਜ ਦੀ ਲੋੜ ਪੈਂਦੀ ਆ। ਪਾਣੀ ਹੋਊਗਾ ਤੇ ਫੇਰ ਹੀ ਰੁੱਖ ਲੱਗਣਗੇ ਤੇ ਆਕਸੀਜਨ ਪੈਦਾ ਹੋਊਗੀ। ਪਾਣੀ ਹੋਊਗਾ ਅਸੀਂ ਤਾਂ ਹੀ ਚਾਵਲ ਤੇ ਕਣਕ ਦੀ ਖੇਤੀ ਕਰ ਸਕਦੇ ਹਾਂ, ਅਨਾਜ ਵੀ ਫੇਰ ਹੀ ਪੈਦਾ ਹੋਣਾ। ਪਾਣੀ ਸਭ ਤੋਂ ਵੱਡੀ ਇਨਸਾਨ ਨੂੰ ਜਿਉਂਦੇ ਰੱਖਣ ਲਈ ਵੱਡੀ ਅਨਾਮਤ ਆ। ਇਹਦੇ ਤੋਂ ਬਿਨਾਂ ਕੋਈ ਵੀ ਵਿਅਕਤੀ ਜਿਹੜਾ ਉਹ ਜਿਉਂਦਾ ਨਹੀਂ ਰਹਿ ਸਕਦਾ। ਜੇ ਆਮ ਆਦਮੀ ਪਾਰਟੀ ਨੇ, ਸਰਦਾਰ ਭਗਵੰਤ ਸਿੰਘ ਮਾਨ ਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਪਾਣੀ ਨੂੰ ਸੇਵ ਕੀਤਾ ਤੇ ਉਹ ਪੰਜਾਬ ਦੇ ਲੋਕਾਂ ਦੀ ਜ਼ਿੰਦਗੀ ਨੂੰ ਸੇਵ ਕੀਤਾ, ਪੰਜਾਬ ਦੀਆਂ ਆਉਣ ਵਾਲੀਆਂ ਪੁਸ਼ਤਾਂ ਨੂੰ ਸੇਵ ਕੀਤਾ। ਤੇ ਇਹ ਆਉਣ ਵਾਲਾ ਸਮਾਂ ਜਿਹੜਾ ਵਾ, ਇਹ ਜਿਹੜੇ ਲੋਕ ਕਹਿੰਦੇ ਸੀ ਨਾ ਵੀ ਇਹ ਵਿਰੋਧੀ ਕਹਿੰਦੇ ਸੀ ਵੀ ਇਹ ਜਿਹੜੀ ਇਹ ਇਲੈਕਸ਼ਨ ਆ ਦੋ ਹਜ਼ਾਰ ਸਤਾਈ ਦਾ ਸੈਮੀ ਫਾਈਨਲ ਆ, ਸੈਮੀ ਫਾਈਨਲ ਲੁਧਿਆਣੇ ਵੈਸਟ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਜਿਤਾਤਾ। ਜਿਹੜਾ ਸਤਾਈ ਵਾਲਾ ਫਾਈਨਲ ਉਹ ਵੀ ਆਮ ਆਦਮੀ ਪਾਰਟੀ ਦੇ ਹੱਕ 'ਚ ਭੁਗਤੂਗਾ।
ਮੈਂ ਲੁਧਿਆਣਾ ਦੀ ਜਿਹੜੀ ਸ਼ਾਨਦਾਰ ਜਿੱਤ ਹੋਈ ਆ, ਇਹਦੇ ਵਿੱਚ ਲੁਧਿਆਣਾ ਵੈਸਟ ਦੇ ਸਮੂਹ ਵੋਟਰਾਂ ਦਾ, ਸਪੋਰਟਰਾਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਬੜੀ ਸ਼ਿੱਦਤ ਦੇ ਨਾਲ, ਬੜੀ ਮਿਹਨਤ ਦੇ ਨਾਲ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਆਪਣਾ ਫਤਵਾ ਜਿਹੜਾ ਆ ਉਹ ਦਿੱਤਾ ਆ ਔਰ ਸੰਜੀਵ ਅਰੋੜਾ ਜੀ ਨੂੰ ਜਿਤਾਇਆ। ਔਰ ਨਾਲ ਦੇ ਨਾਲ ਮੈਂ ਧੰਨਵਾਦੀ ਆ ਆਪਣੇ ਮਾਨਯੋਗ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦਾ, ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਜਿਨ੍ਹਾਂ ਨੇ ਬੜੇ ਵਧੀਆ ਤਰੀਕੇ ਦੇ ਨਾਲ ਕੰਪੇਨ ਜਿਹੜੀ ਆ ਉਹ ਸੰਭਾਲੀ ਹੋਈ ਸੀਗੀ ਔਰ ਜੋ ਪਾਲਿਸੀਆਂ ਮਾਨ ਸਾਹਿਬ ਨੇ ਪਿਛਲੇ ਤਿੰਨ ਸਵਾ ਤਿੰਨ ਸਾਲ ਦੇ ਵਿੱਚ ਲਾਗੂ ਕੀਤੀਆਂ ਨੇ, ਉਹਨਾਂ ਪਾਲਿਸੀਆਂ ਨੂੰ ਬੂਰ ਪਿਆ ਆ ਔਰ ਲੋਕਾਂ ਨੇ ਉਹਨਾਂ ਦੀਆਂ ਲੋਕ ਹਿੱਤ ਵਾਲੀਆਂ ਜਿਹੜੀਆਂ ਪਾਲਿਸੀਆਂ ਨੇ ਉਹਨਾਂ ਦੇ ਉੱਤੇ ਮੋਹਰ ਲਗਾਈ ਹੈ।
ਸੋ ਬਿਲਕੁਲ ਤੁਸੀਂ ਜਿਹੜਾ ਵੱਖ-ਵੱਖ ਜਿਹੜਾ ਪਾਰਟੀ ਦੇ ਨੁਮਾਇੰਦੇ ਨੇ, ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨ ਨੇ, ਮੰਤਰੀ ਸਾਹਿਬਾਨ ਨੇ, ਤਾਂ ਉਹਨਾਂ ਨੇ ਜਿਹੜਾ ਆਪਣੇ ਆਪਣੇ ਨਜ਼ਰੀਏ ਦੇ ਨਾਲ, ਆਪਣੇ ਤਰੀਕੇ ਦੇ ਨਾਲ ਜਿਹੜੀ ਵਧਾਈਆਂ ਦਿੱਤੀਆਂ ਨੇ, ਤਾਂ ਉਹ ਵੀ ਜਿਹੜਾ ਦਰਸ਼ਕਾਂ ਨੇ ਖਾਸ ਤੌਰ ਤੇ ਸੁਣੀਆਂ ਤੇ ਨਾਲ ਕਿਹਾ ਕਿ ਇਹ ਸਾਡੀ ਜਿਹੜੀ ਜਿੱਤ ਦਾ ਸਿਹਰਾ ਉਹ ਅਰਵਿੰਦ ਕੇਜਰੀਵਾਲ ਨੂੰ ਜਾਂਦਾ ਹੈ, ਆਮ ਲੋਕਾਂ ਨੂੰ ਜਾਂਦਾ, ਜਿਹੜੀਆਂ ਆਮ ਲੋਕਾਂ ਨੂੰ ਅਸੀਂ ਸਹੂਲਤਾਂ ਦਿੱਤੀਆਂ ਨੇ।
ਪਰ ਇੱਕ ਇੱਕ ਗੱਲ ਮੈਂ ਅਮਰਜੀਤ ਦੇਖਿਆ ਸਵੇਰ ਤੋਂ, ਅਕਸਰ ਜਦੋਂ ਇਲੈਕਸ਼ਨ ਹੁੰਦਾ ਤਾਂ ਜਿਹੜੀਆਂ ਵਿਰੋਧੀ ਧਿਰਾਂ ਚਾਹੇ ਹਾਰ ਵੀ ਜਾਣ ਤਾਂ ਉਹ ਵੀ ਮੀਡੀਆ ਸਾਹਮਣੇ ਆਉਂਦੇ ਆ, ਪਰ ਇੱਥੇ ਮੈਂ ਦੇਖਿਆ ਕਿ ਬਹੁਤ ਘੱਟ ਆਏ ਆ।
ਹੂੰ ਬਿਲਕੁਲ
ਇਸ ਵਾਰ ਜੇ ਮੰਨ ਲਓ ਕਾਂਗਰਸ ਪਾਰਟੀ ਆ, ਬੀਜੇਪੀ ਹੈ ਜਾਂ ਅਕਾਲੀ ਦਲ ਹੈ, ਉਹਨਾਂ ਦੇ ਲੀਡਰ ਜਿਹੜੇ ਆ ਮੀਡੀਆ ਸਾਹਮਣੇ ਬਹੁਤ ਘੱਟ ਆਏ ਆ।
ਬਿਲਕੁਲ
ਜੇਕਰ ਘੱਟ ਆਇਆ ਤਾਂ ਬਹੁਤਾ ਜ਼ਿਆਦਾ ਉਹ ਬੋਲੇ ਨਹੀਂ ਗਏ।
ਬਿਲਕੁਲ।
ਠੀਕ ਹੈ, ਜਿੱਤ ਹਾਰ ਇੱਕ ਆਪਣੀ ਜਗ੍ਹਾ ਹੈ, ਪਰ ਇੱਥੇ ਉਹਨਾਂ ਨੂੰ ਇਹ ਵੀ ਲੱਗ ਰਿਹਾ ਸੀਗਾ ਵੀ ਸ਼ਾਇਦ ਪੰਜਾਬ ਦੇ ਵਿੱਚ ਇੰਨੀ ਜ਼ਿਆਦਾ ਐਂਟੀ ਇਨਕੰਬੈਂਸੀ ਚੱਲ ਰਹੀ ਹੈ, ਵੀ ਦੇ ਜਿਹੜੇ ਆਪਣੇ ਆਪ ਆਮ ਪਾਰਟੀ ਦੇ ਜਿਹੜੇ ਵਲੰਟੀਅਰ ਨੇ ਜਾਂ ਕਈ ਲੀਡਰ ਨੇ ਉਹ ਵੀ ਖਿਲਾਫ ਚੱਲ ਰਹੇ ਆ, ਔਰ ਪਾਰਟੀਆਂ ਲਗਾਤਾਰ ਪ੍ਰਚਾਰ ਕਰ ਰਹੀਆਂ ਸੀ ਕਿ ਦੇਖੋ ਜੀ ਇੱਥੇ ਬਾਹਰਲੇ ਸਿਰ ਤੇ ਬਿਠਾਏ ਆ।
ਹੂੰ ਹੂੰ ਹਾਂ, ਮੇਰਾ ਮੇਰਾ ਰਬਾਣਾ ਜੀ ਸਵਾਲ ਸੀ ਵੀ ਜਿਸ ਤਰ੍ਹਾਂ ਆਪਾਂ ਲਗਾਤਾਰ ਦੇਖਿਆ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੇ ਪੁਰਾਣੇ ਲੀਡਰ ਸੀ ਉਹ ਕਿਤੇ ਨਾ ਕਿਤੇ ਹੌਲੀ ਹੌਲੀ ਬਾਹਰ ਨਜ਼ਰ ਆਉਂਦੇ ਰਹੇ।
ਤੇ
ਤੁਸੀਂ ਦੇਖਿਆ ਵੀ ਪਟਿਆਲਾ ਦੀ ਆਪਾਂ ਥੋੜ੍ਹਾ ਜਿਹਾ ਜ਼ਿਕਰ ਕੀਤੀ ਜਾਵੇ, ਉਹ ਮਹਿਲਾ ਨੇ ਜਿਹੜਾ ਸਾਰੇ ਆਪਣੇ ਜਿਹੜੀ ਦਰਦ ਭਰੀ ਕਹਾਣੀ, ਹਾਂ ਬਿਲ ਦਰਦ ਭਰੀ ਕਹਾਣੀ ਜਿਹੜੀ ਆ ਉਹਨੇ ਦੱਸੀ ਵੀ ਕਿਸ ਤਰ੍ਹਾਂ ਜਿਹੜਾ, ਪਰ ਮੈਂ ਮੇਰਾ ਮੇਰਾ ਸਵਾਲ ਇਹ ਹੈ ਰੁਪਾਣਾ ਜੀ, ਪਰ ਉਹ ਅਸਰ ਜਿਹੜਾ ਉਹ ਲੁਧਿਆਣਾ ਦੇ ਵਿੱਚ ਦੇਖਣ ਨੂੰ ਨਹੀਂ ਮਿਲਿਆ।
ਹੂੰ ਹੂੰ ਉਹ ਅਕਾਲੀ ਦਲ 'ਚ ਵੀ ਸ਼ਾਮਲ ਹੋ ਗਏ ਸੀ। ਨਹੀਂ ਬਿਲਕੁਲ, ਮੈਂ ਮੈਂ ਉਹੀ ਗੱਲ ਕਰ ਰਿਹਾ।
ਜਿਹੜੀ ਜਿੱਤ ਹਾਸਲ ਹੋਈ ਹੈ ਅਜੇ ਕਿਤੇ ਨਾ ਕਿਤੇ ਲੋਕਾਂ ਨੇ ਫਿਰ ਵੀ ਫਤਵਾ ਜਿਹੜਾ ਆਮ ਆਦਮੀ ਪਾਰਟੀ ਨੂੰ ਦਿੱਤਾ, ਇਹਦਾ ਕਾਰਨ ਕੋਈ ਮਨੈਡਾ ਤਾਂ ਹੋਊਗਾ।
ਨਹੀਂ ਨਹੀਂ ਦੇਖੋ ਉਹ ਤਾਂ ਚਲੋ ਸੱਤਾ ਧਿਰ ਹੈ, ਠੀਕ ਹੈ, ਤੇ ਉਹ ਤਾਂ ਇੱਕ ਅਲੱਗ ਆ, ਪਰ ਗੱਲ ਤਾਂ ਇਹ ਹੈ ਵੀ ਇਸੇ ਕਰਕੇ ਜਿਹੜੀਆਂ ਦੂਜੀਆਂ ਪਾਰਟੀਆਂ ਨੇ ਉਹ ਕੋਸ਼ਿਸ਼ ਕਰ ਰਹੀਆਂ ਕਿ ਹਾਲ ਦੀ ਘੜੀ ਮੀਡੀਆ ਤੋਂ ਦੂਰੀ ਬਣਾਈ ਜਾਵੇ।
ਹਾਂ ਹੂੰ ਬਿਲਕੁਲ
ਤੇ ਇਸ ਤੋਂ ਬਾਅਦ ਹੁਣ ਆਪਾਂ ਗੱਲ ਕਰਦੇ ਹਾਂ ਗੁਜਰਾਤ ਦੀ।
ਬਿਲਕੁਲ।
ਗੁਜਰਾਤ ਦੇ ਵਿੱਚ ਇੱਕ ਵਿਸਾਵਦਰ ਜਿਹੜੀ ਵਿਧਾਨ ਸਭਾ ਹਲਕਾ ਪੈਂਦਾ, ਤਾਂ ਉੱਥੋਂ ਆਮ ਆਦਮੀ ਪਾਰਟੀ ਸਤਾਰਾਂ ਹਜ਼ਾਰ ਪੰਜ ਸੌ ਚੁਰੰਜਾ ਦੀ ਲੀਡ ਹੈ, ਪੰਜਾਬ ਨਾਲੋਂ ਵੀ ਵੱਧ, ਜਿੱਥੋਂ ਕਰਕੇ ਆਮ ਆਦਮੀ ਪਾਰਟੀ ਨੂੰ ਬੂਸਟ ਮਿਲਦਾ।
ਹੂੰ ਬਿਲਕੁਲ, ਹੂੰ
ਦੇਖੋ ਜਦੋਂ ਕੋਈ ਵੀ ਪਾਰਟੀ ਹੈ, ਜਦੋਂ ਉਹਨੂੰ ਇੱਕ ਸੀਟ ਮਿਲਦੀ ਹੈ ਤੇ ਖਾਸ ਕਰਕੇ ਉਸ ਜਗ੍ਹਾ ਤੋਂ ਜਿੱਤ ਜਾਣਾ ਜਿੱਥੇ ਬੀਜੇਪੀ ਦਾ ਗੜ੍ਹ ਹੋਵੇ, ਪ੍ਰਧਾਨ ਮੰਤਰੀ ਦਾ ਆਪਣਾ ਜਿਹੜਾ ਇਹ ਲਾ ਲਓ ਵੀ ਉਹਦਾ ਸੂਬਾ ਆਪਣਾ ਗੁਜਰਾਤ, ਪ੍ਰਧਾਨ ਮੰਤਰੀ ਗੁਜਰਾਤ ਤੋਂ ਆਉਂਦੇ ਨੇ, ਤਾਂ ਉੱਥੋਂ ਆਮ ਆਦਮੀ ਪਾਰਟੀ ਜਿੱਤ ਜਾਣਾ।
ਗੱਲ ਹੋਵੇ, ਬਿਲਕੁਲ, ਹਾਂ
ਆਪਾਂ ਸ਼ੁਰੂ ਤੋਂ ਦੇਖਦੇ ਹਾਂ ਬੀਜੇਪੀ ਤੇ ਆਮ ਆਦਮੀ ਪਾਰਟੀ ਦੋਨਾਂ ਦਾ ਆਪਸ ਦੇ ਵਿੱਚ ਛੱਤੀ ਦਾ ਅੰਕੜਾ ਰਿਹਾ, ਖਾਸ ਕਰਕੇ ਦਿੱਲੀ ਦੇ ਵਿੱਚ।
ਗੱਲਾਂ ਦਾ ਰਗੜਾ, ਬਿਲਕੁਲ, ਦਿੱਲੀ, ਠੀਕ ਹੈ,
ਠੀਕ ਹੈ, ਤੇ ਜਦੋਂ ਵੀ ਪ੍ਰਧਾਨ ਮੰਤਰੀ ਨੇ ਕੋਈ ਦਿੱਲੀ 'ਚ ਰੈਲੀ ਕੀਤੀ, ਉਹਨਾਂ ਨੇ ਅਰਵਿੰਦ ਕੇਜਰੀਵਾਲ ਜਾਂ ਕਿਸੇ ਵੀ ਆਪ ਦੇ ਲੀਡਰ ਦਾ ਬਿਨਾਂ ਨਾਮ ਲਏ ਉਹਨਾਂ ਨੇ ਡਾਇਰੈਕਟ ਨਿਸ਼ਾਨਾ ਕੀਤਾ, ਠੀਕ ਹੈ, ਨਿਸ਼ਾਨਾ ਸਾਧਦੇ ਰਹੇ ਹਰ ਰੈਲੀ ਦੇ ਵਿੱਚ।
ਹੂੰ ਬਿਲਕੁਲ।
ਔਰ ਜਦੋਂ ਅਕਲ ਇਹਨੂੰ ਆਮ ਆਦਮੀ ਪਾਰਟੀ ਲੀਡਰਾਂ ਨੂੰ ਜਦੋਂ ਟਾਈਮ ਮਿਲਦਾ ਤਾਂ ਫਿਰ ਇਹ ਨਾਮ ਲੈ ਕੇ ਜਿਹੜਾ ਹੈਗਾ ਨਿਸ਼ਾਨਾ ਸਾਧਦੇ।
ਹੂੰ
ਇਹ ਆਪਾਂ ਲੰਬੇ ਸਮੇਂ ਤੋਂ ਦੇਖ ਰਹੇ ਹਾਂ, ਜਦੋਂ ਤੋਂ ਆਮ ਆਦਮੀ ਪਾਰਟੀ ਹੋਂਦ ਵਿੱਚ ਆਈ ਹੈ ਔਰ ਜਿੰਨੀ ਦੇਰ ਦਿੱਲੀ ਦੇ ਵਿੱਚ ਸਰਕਾਰ ਰਹੀ ਹੈ, ਤੇਰਾਂ ਸਾਲ ਲਗਭਗ, ਬਾਰਾਂ ਤੋਂ ਤੇਰਾਂ ਸਾਲ, ਉਨੀ ਦੇਰ ਕਦੇ ਵੀ ਬੀਜੇਪੀ ਤੇ ਆਮ ਆਦਮੀ ਪਾਰਟੀ ਦੀ ਆਪਸ ਦੇ ਵਿੱਚ ਨਹੀਂ ਬਣੀ।
ਹੂੰ ਜਾਣੀ ਕਿ ਆਪਾਂ ਕਹਿ ਸਕਦੇ ਹਾਂ ਵੀ ਗੁਜਰਾਤ ਦੇ ਵਿੱਚ ਹੁਣ ਜਿਹੜੀ ਹੈ ਪੈਰ ਪਸਾਰ ਚੁੱਕੀ ਆ ਆਮ ਆਦਮੀ ਪਾਰਟੀ, ਹੁਣ ਹੌਲੀ ਹੌਲੀ ਅੱਗੇ ਜਿਹੜਾ ਕਦਮ ਵਧ ਰਹੇ।
ਦੇਖੋ, ਆਪਾਂ ਇਹ ਗੱਲ ਕਹਿ ਦੇਣਾ ਕਿ ਪੈਰ ਪਸਾਰ ਚੁੱਕੀ ਆ, ਇਹ ਤਾਂ ਨਹੀਂ ਆਪਾਂ ਕਹਿ ਸਕਦੇ।
ਇੱਕ ਐਮਐਲਏ ਤਾਂ ਹੋ ਹੀ ਗਿਆ ਨਾ ਰੁਪਾਣਾ ਜੀ।
ਹਾਂ, ਇੱਕ ਐਮਐਲਏ ਦੇਖੋ, ਉੱਥੇ ਪਹਿਲਾਂ ਐਮਸੀ ਵੀ ਹੈ ਇਹਨਾਂ ਕੋਲ, ਐਮਸੀ ਵੀ ਹੈਗੇ ਆ ਤੇ ਇੱਕ ਅੱਧਾ ਐਮਐਲਏ ਪਹਿਲਾਂ ਵੀ ਹੈ, ਤਾਂ ਉਹਦੇ 'ਚ ਇਹ ਵੀ ਗੱਲ ਚਰਚਾ ਸੀ ਵੀ ਉਹ ਬੀਜੇਪੀ ਸ਼ਾਮਲ ਹੋ ਗਏ, ਠੀਕ ਹੈ, ਕਿਉਂਕਿ ਦੇਖੋ ਸੱਤਾ ਧਿਰ 'ਚ ਆ, ਸੈਂਟਰ ਦੇ ਵਿੱਚ ਹੈ, ਤਾਂ ਕੁਝ ਵੀ ਹੋ ਸਕਦਾ, ਆਉਣ ਵਾਲੇ ਟਾਈਮ 'ਚ ਵੀ ਕੁਝ ਵੀ ਹੋ ਸਕਦਾ।
ਹਾਂ। ਹੂੰ ਹੂੰ
ਇਹ ਆਪਾਂ ਇਹ ਨਹੀਂ ਕਹਿ ਸਕਦੇ ਕਿ ਕੌਣ ਕਿੱਧਰ ਜਾਂਦਾ, ਕਿਉਂਕਿ ਸਿਆਸਤ ਹੈ, ਸਿਆਸਤ ਦੇ ਵਿੱਚ ਕੀ ਹੋਣਾ।
ਹਾਂ ਬਿਲਕੁਲ, ਇਹ ਵੀ ਕਈ ਵਾਰ ਜਿੱਤਣ ਤੋਂ ਬਾਅਦ ਵੀ ਪਲਟੀ ਵੱਜ ਜਾਂਦੀ ਹੈ,
ਬਿਲਕੁਲ, ਕਈ ਵਾਰ ਕੀ ਹੁੰਦਾ ਕਿ ਜਿਹੜੀਆਂ ਦੂਜੀਆਂ ਪਾਰਟੀਆਂ ਨੇ ਉਹ ਆਪਣੇ ਜਿਹਨੂੰ ਪਤਾ ਲੱਗਦਾ ਵੀ ਇਹ ਪਾਰਟੀ ਦੀ ਹਵਾ ਵੇਵ ਹੈਗੀ ਹੈ, ਤਾਂ ਉਹ ਆਪਣੇ ਬੰਦੇ ਨੂੰ ਵੀ ਕਈ ਵਾਰ ਲਿਆ ਕੇ ਉੱਧਰ ਵਾੜਨੇ ਤੋਂ ਬਾਅਦ ਉਹ ਵਾਪਸ ਚਲਾ ਜਾਂਦਾ।
ਜਾਣੀ ਕਿ ਪੱਟ ਲੈਂਦੇ ਆ ਆਪਾਂ ਕਹਿੰਦੇ।
ਬਿਲਕੁਲ, ਉਹ ਵਾਪਸ ਚਲਾ ਜਾਂਦਾ ਜਾਂ ਕਈ ਵਾਰ ਅਸਤੀਫਾ ਦੇ ਦਿੰਦਾ, ਕੋਈ ਇਹੋ ਜਿਹੇ ਕਾਫੀ ਵਾਰ ਆਪਾਂ ਜਿਹੜੀਆਂ ਚੀਜ਼ਾਂ ਦੇਖੀਆਂ ਨੇ। ਤਾਂ ਉਸ ਤੋਂ ਬਾਅਦ ਗੁਜਰਾਤ ਦੇ ਵਿੱਚ ਆਮ ਆਦਮੀ ਪਾਰਟੀ ਪਹਿਲੇ ਸਥਾਨ ਤੇ ਸਿਰਫ ਵਿਸਾਵਦਰ ਸੀਟ ਤੋਂ, ਦੋ ਸੀਟਾਂ ਦੇ ਉੱਥੇ ਚੋਣ ਹੋਈ ਹੈ, ਦੂਜੇ ਨੰਬਰ ਤੇ ਬੀਜੇਪੀ ਰਹੀ ਹੈ।
ਹੂੰ ਹੂੰ ਹੂੰ
ਬੀਜੇਪੀ ਦੇ ਕੀਰਤੀ ਪਟੇਲ ਨੂੰ ਅਠਵੰਜਾ ਹਜ਼ਾਰ ਤਿੰਨ ਸੌ ਅਠਾਸੀ ਵੋਟਾਂ ਪਈਆਂ। ਕਾਂਗਰਸ ਦਾ ਜਿਹੜਾ ਨਿਤਿਨ ਰਾਪਰੀਆ ਪਚਵੰਜਾ ਸੌ ਇੱਕ।
ਹੂੰ
ਦੇਖੋ, ਪੂਰੇ ਦੇਸ਼ ਦੇ ਵਿੱਚ ਸੱਤਰ ਸਾਲ ਦੇ ਕਰੀਬ ਰਾਜ ਕਰਕੇ ਜਿਹੜੀ ਕਾਂਗਰਸ ਪਾਰਟੀ ਹੈ ਤੇ ਉਹ ਅੱਜ ਇੱਥੇ ਸਿਮਟ ਗਈ।
ਤਾਂ
ਔਰ ਇਹਦੇ 'ਚ ਆਪਾਂ ਥੋੜਾ ਜ਼ਿਕਰ ਕਰਾਂਗੇ ਵੀ ਕਾਰਨ ਕੀ ਬਣ ਰਿਹਾ।
ਹਾਂ
ਤੇ ਉਸ ਤੋਂ ਬਾਅਦ ਗੁਜਰਾਤ ਦੀ ਇੱਕ ਦੂਜੀ ਸੀਟ ਆ ਕਾਦੀ, ਉੱਥੋਂ ਬੀਜੇਪੀ ਜਿੱਤੀ ਹੈ ਰਜਿੰਦਰ ਕੁਮਾਰ।
ਹੂੰ
ਰਜਿੰਦਰ ਕੁਮਾਰ ਨੂੰ ਪਈਆਂ ਨੜਿਨਵੇਂ ਹਜ਼ਾਰ ਸੱਤ ਸੌ ਬਿਆਲੀ ਔਰ ਉਹ ਲਗਭਗ ਚਾਲੀ ਹਜ਼ਾਰ ਦੇ ਕਰੀਬ ਵੋਟਾਂ ਦੇ ਨਾਲ ਜੇਤੂ ਰਿਹਾ, ਠੀਕ ਹੈ।
ਜੀ
ਉਹਦੇ ਵਿੱਚ ਉੱਥੋਂ ਕਾਂਗਰਸ ਰਮੇਸ਼ ਬਾਈ, ਉਹਨੂੰ ਸੱਠ ਹਜ਼ਾਰ ਦੋ ਸੌ ਨੱਬੇ ਪਈਆਂ। ਉੱਥੋਂ ਆਮ ਆਦਮੀ ਪਾਰਟੀ ਹੈ ਜਗਦੀਸ਼ ਬਾਈ, ਉਹਨੂੰ ਪਈਆਂ ਨੇ ਤਿੰਨ ਹਜ਼ਾਰ ਨੱਬੇ, ਠੀਕ ਹੈ, ਮਤਲਬ ਉਹ ਤਿੰਨ ਹਜ਼ਾਰ ਤੇ ਸਿਮਟ ਗਿਆ ਉੱਥੇ ਉਸ ਜਗ੍ਹਾ ਦੇ ਉੱਪਰ।
ਓਕੇ।
ਉਸ ਤੋਂ ਬਾਅਦ ਕੇਰਲਾ, ਕੇਰਲਾ ਦੇ ਵਿੱਚ ਜਿਹੜੀ ਹੈਗੀ ਆ ਉੱਥੇ ਤਾਂ ਕਾਂਗਰਸ ਪਾਰਟੀ ਹੈ ਜਿਹੜੀ ਉਹ ਮੇਰੇ ਖਿਆਲ ਸ਼ੌਕ ਤਾਂ ਉਹਨਾਂ ਨੂੰ ਤਾਂ ਸਤੱਤਰ ਹਜ਼ਾਰ ਸੱਤ ਸੌ ਸੈਂਤੀ ਵੋਟਾਂ ਪਈਆਂ ਨੇ ਕਾਂਗਰਸ ਦੇ, ਤੇ ਉੱਥੇ ਬੀਜੇਪੀ ਹੈ ਹੀ ਨਹੀਂ, ਬੀਜੇਪੀ ਤਾਂ ਉੱਥੇ ਬਿਲਕੁਲ ਹੀ ਨਹੀਂ ਹੈਗੀ।
ਹੂੰ ਠੀਕ ਹੈ,
ਉੱਥੇ ਸੀਪੀਆਈ ਹੈ, ਸੀਪੀਆਈ ਨੂੰ ਪਈਆਂ ਛਿਆਹਠ ਹਜ਼ਾਰ ਛੇ ਸੌ ਸੱਠ ਵੋਟਾਂ। ਤਾਂ ਇਸੇ ਤਰ੍ਹਾਂ ਉਸ ਤੋਂ ਬਾਅਦ ਵੈਸਟ ਬੰਗਾਲ, ਵੈਸਟ ਬੰਗਾਲ ਦੇ ਵਿੱਚ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਅੱਜ ਕੱਲ੍ਹ ਤ੍ਰਿਣਮੂਲ ਤ੍ਰਿਣਮੂਲ ਕਾਂਗਰਸ ਹੈ, ਤਾਂ ਇਸ ਕਰਕੇ ਤ੍ਰਿਣਮੂਲ ਕਾਂਗਰਸ ਦੇ ਜਿਹੜੇ ਉਹ ਸਭ ਤੋਂ ਅੱਗੇ ਚੱਲ ਰਹੇ ਤੇ ਲਗਭਗ ਜਿੱਤ ਦੇ ਕਰੀਬ ਹੈ।
ਬਿਲਕੁਲ ਹਿਸਾਬ ਹੈ।
ਔਰ ਹੁਣ ਆਪਾਂ ਗੱਲ ਕਰ ਰਹੇ ਸੀ ਕਿ ਦੀ ਕਾਂਗਰਸ ਤੇ ਆਮ ਆਦਮੀ ਪਾਰਟੀ ਵੀ ਇੱਕ ਸੀਟ ਤੋਂ ਆਮ ਆਦਮੀ ਪਾਰਟੀ ਜਿੱਤ ਗਈ ਤੇ ਕਾਂਗਰਸ ਦਾ ਤੀਜੇ ਨੰਬਰ ਤੇ ਚਲਾ ਗਿਆ, ਚੌਥੇ ਤੇ।
ਹੂੰ
ਇੱਕ ਜਗ੍ਹਾ ਤੋਂ ਕਾਂਗਰਸ ਜਿੱਤ ਗਿਆ ਕੈਂਡੀਡੇਟ ਤੇ ਜਿਹੜੀ ਆਮ ਆਦਮੀ ਪਾਰਟੀ ਹੈ ਉਹ ਬਿਲਕੁਲ ਲਾਸਟ ਤੇ ਚਲੀ ਗਈ।
ਹੂੰ
ਦੇਖੋ, ਜਦੋਂ ਜਦੋਂ ਜਿਸ ਸੀਟ ਤੋਂ ਹੁਣ ਤੱਕ ਜਿੰਨਾ ਕੁ ਆਪਾਂ ਦੇਖਿਆ ਸੰਭਾਵਿਤ ਜਿਹੜੀ ਆਪਾਂ ਕਾਫੀ ਜਗ੍ਹਾ ਤੋਂ ਦੇਖੀ ਆ, ਜਿੱਥੋਂ ਆਮ ਆਦਮੀ ਪਾਰਟੀ ਜਿੱਤਦੀ ਰਹੀ ਆ ਜਾਂ ਜ਼ਿਆਦਾ ਸੀਟਾਂ ਵੋਟਾਂ ਲੈ ਗਈ, ਉੱਥੋਂ ਕਾਂਗਰਸ ਡਾਊਨ ਹੋ ਗਈ।
ਹੂੰ ਹੂੰ ਹੂੰ
ਜਿੱਥੇ ਕਾਂਗਰਸ ਉੱਪਰ ਆਈ ਹੈ ਉੱਥੋਂ ਆਮ ਆਦਮੀ ਪਾਰਟੀ ਡਾਊਨ ਹੋ ਗਈ।
ਤਾਂ ਉੱਥੇ ਆ ਆਪ ਆਦਮੀ
ਤਾਂ ਇਹ ਕਾਫੀ ਦੇਰ ਤੋਂ ਜਿਹੜੀਆਂ ਚਰਚਾਵਾਂ ਚੱਲ ਰਹੀਆਂ ਸੀ, ਜਿਹੜੇ ਮਾਹਿਰ ਇਹ ਦੱਸ ਰਹੇ ਆ ਕਿ ਜਿੰਨੇ ਵੀ ਆਮ ਆਦਮੀ ਪਾਰਟੀ ਦਾ ਵੋਟਰ ਹੈ ਉਹਨੂੰ ਵੋਟ ਪਾ ਰਿਹਾ, ਉਹ ਕਾਂਗਰਸ ਤੋਂ ਹਟ ਕੇ ਆ ਰਿਹਾ, ਜਾਂ ਫਿਰ ਕਾਂਗਰਸ ਵਾਲਾ ਜਿਹੜਾ ਉਹ ਆਮ ਆਦਮੀ ਪਾਰਟੀ ਚਲਾ ਗਿਆ।
ਹੂੰ ਓਕੇ
ਬੀਜੇਪੀ ਦਾ ਵੋਟ ਬੈਂਕ ਉੱਥੇ ਖੜਾ, ਦੂਜੀਆਂ ਪਾਰਟੀਆਂ ਦਾ ਵੋਟ ਬੈਂਕ ਉੱਥੇ ਖੜਾ।
ਹੂੰ ਹੂੰ
ਜੇਕਰ ਆਪਾਂ ਪੰਜਾਬ 'ਚ ਖੇਤਰੀ ਪਾਰਟੀ ਦੀ ਗੱਲ ਕਰ ਲਈਏ, ਸ਼੍ਰੋਮਣੀ ਅਕਾਲੀ, ਉਹਦਾ ਵੋਟ ਬੈਂਕ ਲਗਭਗ ਉੱਥੇ ਜੀ ਖੜਾ ਜਿੱਥੇ ਸੀ।
ਸ਼੍ਰੋਮਣੀ ਅਕਾਲੀ ਦਲ। ਹੂੰ
ਪਿਛਲੀ ਵਾਰ ਉਹਨਾਂ ਨੂੰ ਲੁਧਿਆਣਾ ਦੇ ਵਿੱਚ ਸਾਢੇ ਦਸ ਹਜ਼ਾਰ ਦੇ ਕਰੀਬ ਵੋਟ ਪਈ ਸੀ। ਤਾਂ
ਮੇਰਾ ਮੇਰਾ ਰੋਮਾਣਾ ਜੀ ਇਹੀ ਸਵਾਲ ਸੀ ਕਿ ਨਾਮ ਹੈ ਜਿਸ ਤਰ੍ਹਾਂ ਆਪਾਂ ਥੋੜਾ ਪੰਜਾਬ ਕੰਨੀ ਆਉਣਾ, ਕਿਉਂਕਿ ਪੰਜਾਬ ਤੇ ਜੇਕਰ ਆਪਾਂ ਫੋਕਸ ਕਰੀਏ, ਜੋ ਪੰਜਾਬ ਦੇ ਇਸ ਵਾਰ ਹਾਲਾਤ ਹੋਏ ਨੇ, ਕਿਉਂਕਿ ਅਕਾਲੀ ਦਲ ਜਿਹੜਾ ਚੌਥੇ ਨੰਬਰ ਤੇ ਰਹਿ ਗਿਆ, ਬੇਸ਼ੱਕ ਬੀਜੇਪੀ ਜਿਹੜਾ ਕਿਤੇ ਨਾ ਕਿਤੇ ਆਪਣੇ ਵੋਟ ਔਰ ਸ਼ੇਅਰ ਦੇ ਵਧਾਉਣ ਦੇ ਵਿੱਚ ਪੂਰੀ ਜਿਹੜੀ ਉਹਨਾਂ ਨੇ ਆਪਣੀ ਜਿਹੜੀ ਵਾਹ ਲਗਾਈ ਹੈ, ਕਿਉਂਕਿ ਰਵਨੀਤ ਸਿੰਘ ਬਿੱਟੂ ਨੇ ਪੂਰੀ ਉੱਥੇ ਮਿਹਨਤ ਕੀਤੀ ਹੈ, ਇਹ ਮਿਹਨਤ ਵੀ ਕਿਤੇ ਨਾ ਕਿਤੇ ਰੰਗ ਲਾਈ ਹੈ।
ਹੂੰ ਹੂੰ ਹੂੰ
ਹੁਣ ਅਕਾਲੀ ਦਲ ਨੂੰ ਮੈਨੂੰ ਲੱਗਦਾ ਕਿਤੇ ਨਾ ਕਿਤੇ ਮੰਥਨ ਕਰਨ ਦੀ ਜ਼ਰੂਰਤ ਹੈ, ਕਿਉਂਕਿ ਅਕਾਲੀ ਦਲ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਵੀ ਦੋ ਫਾੜਾਂ ਦੇ ਵਿੱਚ ਵੰਡਿਆ ਹੋਇਆ ਹੈ, ਕਿ ਉਹ ਵੀ ਕਿਤੇ ਨਾ ਕਿਤੇ ਬਾਗੀ ਧੜੇ ਦਾ ਵੀ ਅਸਰ ਦੇਖਣ ਨੂੰ ਮਿਲਿਆ ਉਹ।
ਦੇਖੋ, ਉਹਦੇ ਚ ਗੱਲ ਇਹ ਹੈ, ਮੈਂ ਜਿਵੇਂ ਪਹਿਲਾਂ ਗੱਲ ਕੀਤੀ ਕਿ ਅਕਾਲੀ ਦਲ ਉੱਥੇ ਹੀ ਖੜਾ ਹੈ, ਅਕਾਲੀ ਦਲ ਉੱਥੇ ਹੀ ਖੜਾ।
ਹਾਂ
ਜੇਕਰ ਪਹਿਲਾਂ ਆਪਾਂ ਗੱਲ ਕਰਦੇ ਕਿ ਜਦੋਂ ਮਹੇਸ਼ਇੰਦਰ ਸਿੰਘ ਗਰੇਵਾਲ ਜਦੋਂ ਚੋਣ ਲੜੀ, ਉਹਨੂੰ ਦਸ ਸਾਢੇ ਦਸ ਹਜ਼ਾਰ ਦੇ ਕਰੀਬ ਵੋਟ ਪਈ ਜਦੋਂ ਪਿਛਲੀ ਵਾਰ ਸਤਾਰਾਂ, ਠੀਕ ਹੈ, ਤਾਂ ਅੱਜ ਬਿਆਸੀ ਸੌ ਵੋਟ ਪਈ ਹੈ।
ਹੂੰ ਜਾਂ ਪਿਛਲੀ ਵਾਰ। ਹੂੰ
ਹੁਣ ਜਿਹੜਾ ਦੋ ਹਜ਼ਾਰ ਵੋਟ ਦਾ ਫਰਕ ਰਿਹਾ, ਇੱਕ ਤਾਂ ਇਹ ਕਿ ਅਕਾਲੀ ਦਲ ਬਿਲਕੁਲ ਨੀਚੇ ਤੋਂ ਉੱਠਿਆ ਦੁਬਾਰਾ, ਅਕਾਲੀ ਦਲ ਖਤਮ ਹੋ ਗਿਆ ਸੀ।
ਹੂੰ
ਅਕਾਲੀ ਦਲ ਤਾਂ ਕੋਈ ਇਹ ਵੀ ਨਹੀਂ ਕਹਿ ਸਕਦੇ ਕਿ ਸੁਖਬੀਰ ਸਿੰਘ ਬਾਦਲ ਦੁਬਾਰਾ ਚੋਣ ਲੜੇਗਾ ਕਦੇ ਜਾਂ
ਇਹ ਕੈਂਡੀਡੇਟ ਦਾ ਬਣਾ, ਕੈਂਡੀਡੇਟ ਦਾ ਵੀ ਕਿਤਨਾ ਫਰਕ ਹੈ ਨਾ, ਕੈਂਡੀਡੇਟ ਦਾ ਨਵਾਂ ਸੀ ਉਹ।
ਨਹੀਂ। ਦੇਖੋ, ਉਹ ਤਾਂ ਉਹਦਾ ਫਰਕ ਪੈਣਾ ਹੀ ਹੈ। ਜੇਕਰ ਮਹੇਸ਼ਇੰਦਰ ਸਿੰਘ ਗਰੇਵਾਲ ਨੂੰ ਜੇ ਮਿਲ ਜਾਂਦੀ, ਹੋ ਸਕਦਾ ਉਹ ਵੱਧ ਵੋਟ ਲੈ ਜਾਂਦਾ ਹਜ਼ਾਰ, ਠੀਕ ਹੈ, ਨੌ ਪੈ ਜਾਂਦੀ, ਦਸ ਪੈ ਜਾਂਦੀ, ਗਿਆਰਾਂ ਪੈ ਜਾਂਦੀ, ਜਾਂ ਜਿੱਥੇ ਪਹਿਲਾਂ ਸੀ ਉੱਥੇ ਹੀ ਖੜਿਆ ਜਾਂਦਾ।
ਹਾਂ, ਇਹ ਵੀ ਗੱਲ ਠੀਕ ਹੈ। ਹੂੰ ਹੂੰ
ਦੂਜਾ ਜਿਹੜਾ ਫਰਕ ਅਕਾਲੀ ਦਲ ਨੂੰ ਪਿਆ, ਉਹ ਇਹ ਪੈ ਗਿਆ ਕਿ ਜਿਹੜਾ ਬਾਗੀ ਧੜਾ ਹੈ, ਦੇਖੋ ਬਾਗੀ ਚਾਹੇ ਘਰ ਚੋਂ ਇੱਕ ਪਰਿਵਾਰ ਦੇ ਵਿੱਚੋਂ ਇੱਕ ਮੈਂਬਰ ਵੀ ਹੋ ਜੇ ਤਾਂ ਉਹ ਇੱਕ ਵੋਟ ਤਾਂ ਘਟਦੀ ਆ ਨਾ।
ਹੂੰ ਹੂੰ ਬਿਲਕੁਲ ਘਟ ਗਿਆ,
ਤੇ ਜਦੋਂ ਬਾਗੀ ਧੜੇ ਦੇ ਇੰਨੇ ਵੱਡੇ ਲੀਡਰ ਜਦੋਂ ਬਾਗੀ ਹੋ ਗਏ, ਉਹਨਾਂ ਨੇ ਪ੍ਰਚਾਰ ਕੀਤਾ ਜਾਂ ਉਹਨਾਂ ਦੇ ਜਿਹੜੇ ਹੱਕ ਦੀ ਵੋਟ ਹੈ ਜਾਂ ਜਿਹੜੀ ਉਹਨਾਂ ਦੇ ਕਹਿਣੇ ਤੇ ਚੱਲਦੀ ਵੋਟ ਹੈ, ਤਾਂ ਜੇ ਉਹ ਵੋਟ ਇਹ ਮੰਨ ਕੇ ਚਲੋ ਕਿ ਦੋ ਹਜ਼ਾਰ ਵੋਟ ਉਹਨਾਂ ਦੀ ਘਟ ਗਈ, ਠੀਕ ਹੈ, ਇੱਕ ਚਿਹਰੇ ਦਾ ਫਰਕ ਪੈ ਗਿਆ।
ਵੱਧ ਘਟ ਗਈ।
ਦੂਜਾ ਜਿਹੜਾ ਬਾਗੀ ਧੜਾ ਹੈ ਉਸ ਦਾ ਬਹੁਤ ਵੱਡਾ ਫਰਕ ਪਿਆ, ਬਹੁਤ ਵੱਡਾ ਇਫੈਕਟ ਪਿਆ ਅਕਾਲੀ ਦਲ ਨੂੰ। ਤਾਂ ਇਸ ਕਰਕੇ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਆਪਣਾ ਵੋਟ ਬੈਂਕ ਅਕਾਲੀ ਦਲ ਦਾ ਜਿਹੜਾ ਉਹਦੇ ਧੜੇ ਦਾ, ਉਹ ਉੱਥੇ ਜੀ ਖੜਾ ਬਿਆਸੀ ਅੱਠ ਬਿਆਸੀ ਪੈ ਗਿਆ।
ਹੂੰ
ਜੇ ਦੂਜਾ ਧੜਾ ਨਾਲ ਹੁੰਦਾ ਤਾਂ ਉਹੀ ਗਿਆਰਾਂ ਦਸ ਗਿਆਰਾਂ ਹਜ਼ਾਰ ਵੋਟ ਪੈ ਜਾਣੀ ਸੀਗੀ, ਤੇ ਜੇਕਰ ਮਹੇਸ਼ਇੰਦਰ ਸਿੰਘ ਗਰੇਵਾਲ ਨੂੰ ਖੜਾ ਦਿੰਦੇ ਤਾਂ ਹੋ ਸਕਦਾ ਉਹ ਵੀ ਦਸ ਸਾਢੇ ਦਸ ਦਿੰਦੇ।
ਹੂੰ ਇੱਕ ਮੇਰਾ ਹੋਰ ਨਾਲ ਵੀ ਆਪਾਂ ਜ਼ਿਕਰ ਕੀਤਾ, ਕਿਉਂਕਿ ਪਹਿਲਾਂ ਆਪਾਂ ਵੀ ਜਿਹੜਾ ਸਾਰਾ ਪ੍ਰੋਗਰਾਮ ਵਿਸਤਾਰਪੂਰਵਕ ਜਾਣਕਾਰੀ ਸਾਂਝੀ ਕੀਤੀ ਹੈ।
ਹੂੰ
ਅੱਜ ਜਿਸ ਤਰ੍ਹਾਂ ਤੀਜੇ ਨੰਬਰ ਤੇ ਜੇਕਰ ਗੱਲ ਕੀਤੀ ਜਾਵੇ ਬੀਜੇਪੀ ਆਈ ਹੈ, ਬੇਸ਼ੱਕ ਬੀਜੇਪੀ ਦਾ ਜਿਹੜਾ ਵੋਟ ਸ਼ੇਅਰ ਆ ਉਹ ਕਿਤੇ ਨਾ ਕਿਤੇ ਵਧਿਆ ਜਿਸ ਹਿਸਾਬ ਨਾਲ ਉਹਨਾਂ ਨੇ ਜਿਹੜੀ ਹੈ ਕਾਊਂਟਿੰਗ ਹੋਈ ਹੈ।
ਹੂੰ
ਅਕਾਲੀ ਦਲ ਫਿਰ ਚੌਥੇ ਨੰਬਰ ਤੇ ਰਹਿ ਗਈ। ਕੀ ਲੱਗਦਾ ਤੁਹਾਨੂੰ ਹੁਣ ਦੋਨਾਂ ਨੂੰ ਕਿਤੇ ਨਾ ਕਿਤੇ ਮੰਥਨ ਕਰਨ ਦੀ ਜ਼ਰੂਰਤ ਹੈ, ਜਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਹੋ ਸਕਦਾ ਹੈ ਕਿ ਦੋਨੇ ਧਿਰਾਂ, ਅਕਾਲੀ ਦਲ, ਬੀਜੇਪੀ, ਇਹ ਦੋਨੇ ਇਕੱਠੇ ਹੋ ਕੇ ਇੱਕ ਜਿਹੜਾ ਸਟੈਪ ਹੈ ਜ਼ਰੂਰ ਲੈ ਸਕਦੀਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ?
ਦੇਖੋ, ਉਹ ਤਾਂ ਇਦਾਂ ਹੈਗਾ ਕਿ ਅਜੇ ਇਸ ਚੀਜ਼ ਨੂੰ ਕੋਸ਼ਿਸ਼ ਕਰ ਰਹੀਆਂ ਦੋਨੋਂ ਪਾਰਟੀਆਂ, ਹੁਣ ਕਿੱਥੇ ਕੁ ਉਹਨਾਂ ਦੀ ਸੈਟਿੰਗ ਬੈਠਦੀ ਹੈ।
ਅਹ
ਅਕਾਲੀ ਦਲ ਕੀ ਕਹਿੰਦਾ, ਬੀਜੇਪੀ ਕੀ ਕਹਿੰਦੀ ਹੈ। ਹੋ ਸਕਦਾ ਉਹ ਕਹਿੰਦਾ ਮੈਨੂੰ ਵੱਧ ਸੀਟਾਂ ਚਾਹੀਦੀਆਂ, ਬੀਜੇਪੀ ਕਹਿੰਦੀ ਹੈ ਮੈਨੂੰ ਚਾਹੀਦੀਆਂ।
ਹੂੰ
ਠੀਕ ਹੈ, ਕੋਈ ਵੀ ਪਾਰਟੀ ਪਿੱਛੇ ਹਟਣ ਲਈ ਤਿਆਰ ਨਹੀਂ।
ਪਰ ਇੱਥੋਂ ਤਾਂ ਸਮਝ ਆ ਗਈ ਨਾ ਭਾਈ, ਦੋਨਾਂ ਦੋਨਾਂ ਤੋਂ ਬਗੈਰ ਸਰਨਾ ਨਹੀਂ ਹੈ।
ਧਿਰ ਦੇਖੋ, ਸਮਝ ਤਾਂ ਚੌਵੀ ਚ ਵੀ ਆ ਗਈ ਸੀ ਵੀ ਇਹਨਾਂ ਨੂੰ ਪਤਾ ਸੀ ਵੀ ਇਹ ਚੌਵੀ ਚ ਇਕੱਠੇ ਹੁੰਦੇ ਪੰਜ ਛੇ ਸੀਟਾਂ ਲੈ ਜਾਂਦੇ ਅਸੀਂ ਪੰਜਾਬ ਚੋਂ, ਤੇ ਅਲੱਗ-ਅਲੱਗ ਹੋ ਗਏ ਤਾਂ ਨਾ ਉਹਨੂੰ ਮਿਲੀ ਨਾ ਉਹਨੂੰ ਮਿਲੀ।
ਹਾਂ ਹੂੰ ਹੂੰ
ਠੀਕ ਹੈ, ਸਿਰਫ ਇੱਕੋ ਹੀ ਵੋਟ ਜਿਹੜੀ ਹੈਗੀ ਸੀਟ ਮਿਲੀ ਅਕਾਲੀ ਦਲ ਨੂੰ। ਤਾਂ ਇਸ ਕਰਕੇ ਸਮਝ ਤਾਂ ਚੌਵੀ ਚ ਵੀ ਆ ਗਈ ਸੀ। ਚੌਵੀ ਤੋਂ ਬਾਅਦ ਜਿੰਨੀਆਂ ਜਿਮਨੀ ਚੋਣਾਂ ਹੋਈਆਂ ਉਦੋਂ ਵੀ ਇਕੱਠੇ ਹੋ ਸਕਦੇ ਸੀ, ਹੁਣ ਫੇਰ ਇਕੱਠੇ ਹੋ ਸਕਦੇ ਸੀ।
ਬਿਲਕੁਲ।
ਤਾਂ ਇਸ ਕਰਕੇ ਗੱਲ ਜ਼ਰੂਰ ਚੱਲ ਰਹੀ ਹੈ, ਅੰਦਰੋਂ ਅੰਦਰ ਹੀ ਸਾਰਾ ਕੁਝ ਜਿਹੜੀ ਖਿਚੜੀ ਆ ਉਹ ਪੱਕ ਰਹੀ ਹੈ, ਪਰ ਹੁਣ ਇਕੱਠੇ ਹੁੰਦੇ ਆ ਕਿ ਨਹੀਂ ਹੁੰਦੇ, ਜਾਂ ਕਿੱਥੇ ਆ ਕੇ ਗੱਲਬਾਤ ਇਹਨਾਂ ਦੀ ਸਹਿਮਤੀ ਹੁੰਦੀ ਹੈ ਤੇ ਕਿੱਥੇ ਗੱਲਬਾਤ ਆ ਕੇ ਟੁੱਟਦੀ ਆ, ਇਹ ਹਲੇ ਦੇਖਣਾ ਹੋਏਗਾ।
ਹੂੰ
ਇਹਦੇ ਲਈ ਹਲੇ ਸਮਾਂ ਚਾਹੀਦਾ।
ਠੀਕ ਹੈ ਰਮਾਣਾ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਬਿਲਕੁਲ ਅੱਜ ਪੂਰੇ ਭਾਰਤ ਦੇ ਵਿੱਚ ਕਈ ਹਿੱਸਿਆਂ ਦੇ ਵਿੱਚ ਅੱਜ ਜਿਹੜੀਆਂ ਜਿਮਨੀ ਚੋਣਾਂ ਹੋਈਆਂ ਨੇ, ਉਸ ਤੇ ਅਸੀਂ ਪੂਰੀ ਜਿਹੜੀ ਵਿਸਥਾਰਪੂਰਵਕ ਜਾਣਕਾਰੀ ਹੈ ਉਹ ਸਾਂਝੀ ਕੀਤੀ ਹੈ। ਪੰਜਾਬ ਦਾ ਵੀ ਜ਼ਿਕਰ ਕੀਤਾ ਤੇ ਨਾਲ ਹੀ ਖੇਤਰੀ ਪਾਰਟੀ ਦਾ ਜਿਹੜਾ ਲਗਾਤਾਰ ਪੋਲੀਟੀਕਲ ਪਾਰਟੀਆਂ ਵੱਲੋਂ ਕਿਹਾ ਜਾ ਰਿਹਾ ਕਿ ਹੋਣਾ ਬਹੁਤ ਜ਼ਰੂਰੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਖੇਤਰੀ ਪਾਰਟੀ ਤੇ ਬੀਜੇਪੀ ਕੀ ਇਸ ਦਾ ਮੰਥਨ ਕਰੇਗੀ, ਕਾ ਦੋਨੇ ਪਾਰਟੀਆਂ ਇਕੱਠੀਆਂ ਹੋਣਗੀਆਂ ਜਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਕੀ ਸਥਿਤੀ ਹੋਵੇਗੀ, ਉਹ ਵੀ ਮੁੜ ਦੁਬਾਰਾ ਅਸੀਂ ਤੁਹਾਨੂੰ ਅੱਜ ਦੇ ਮੁੱਦੇ 'ਚ ਜਿਹੜੀ ਰਿਪੋਰਟ ਆ ਉਹ ਸਾਂਝੀ ਕਰਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.